ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ, ਵੱਜ ਗਏ ਨੇ 2:30। ਮੈਂ ਚਾਹ ਪੀ ਲਈ ਹੈ ਜੀ। ਮੈਨੂੰ ਕਹਿੰਦੇ ਚਾਹ ਬਣਾ ਲਾ 2 ਵਜੇ। ਨਹੀਂ, ਮੈਂ ਚਾਹ ਬਣਾਉਣੀ ਨੇ 2:30 ਤੋਂ ਥੋੜ੍ਹਾ ਉੱਪਰ, ਕਿਉਂਕਿ ਬੱਚੇ 3 ਵਜੇ ਆਉਂਦੇ ਨੇ, ਫਿਰ ਉਹਨਾਂ ਨੂੰ ਵੀ ਨਾਲ ਦੇ ਨਾਲ ਖਾਣਾ ਪੀਣਾ ਦੇਣਾ, ਕੁਛ ਦੇ ਦਿੰਦੀ ਹੁੰਦੀ ਹਾਂ। ਫਿਰ ਉਹਨਾਂ ਵੀ ਜਲਦੀ ਮਸ਼ੀਨ 'ਤੇ ਬੈਠਣਾ ਹੁੰਦਾ। ਅਤੇ ਮੈਂ ਥੋੜ੍ਹੀ ਬਾਟਮ ਰਹੀ ਸੀ ਬਣਾਉਣੀ ਮੂਹਰੀਆਂ, ਮੈਂ ਅਸੀਂ ਬਣਾ ਕੇ ਉੱਠੂੰਗੀ। ਮੈਂ ਚਾਹ ਬਣਾਉਣ ਨਾਲ ਪੀ ਕੇ ਨਹੀਂ ਗਏ ਹੈਗੇ, ਬਾਹਰ ਚਲੇ ਗਏ। ਆਪਾਂ ਮੱਝਾਂ ਬੰਨ੍ਹ ਕੇ ਕੱਲੀ ਪੰਜੀਰੀ ਖਾ ਕੇ ਬਾਹਰ ਚਲੇ ਗਏ, ਮੈਂ ਪੀਤੀ ਨਹੀਂ ਹੈਗੀ ਚਾਹ। ਬਾਜ਼ਾਰ ਕੰਮ ਉਹਨਾਂ ਦਾ ਅਤੇ ਮੈਨੂੰ ਕਹਿੰਦੇ ਮੈਨੂੰ ਨਾਲ ਚੱਲ। ਮੈਂ ਕਿਹਾ ਮੈਨੂੰ ਕੋਈ ਕੰਮ ਅੱਜ ਹੈ ਨਹੀਂ, ਲੈਸਾਂ ਵਗੈਰਾ ਕੋਈ ਲੈ ਕੇ ਆਉਣੀ, ਮੈਂ ਲੈ ਆਈ ਸੀ ਪਰਸੋਂ, ਵੀ ਤੁਸੀਂ ਚਲੇ ਜਾਓ, ਤੁਹਾਡਾ ਕੰਮ ਹੈਗਾ, ਮੇਰੇ ਤੋਂ ਦੱਸ ਕੇ ਕਰਵਾਉਣਾ ਸੈਰ। ਮੈਂ ਸੂਟ ਦੇਣੇ ਕੱਲ੍ਹ ਨੂੰ ਤਿੰਨ ਕਸਟਮਰ ਦੇ, ਐਮਰਜੈਂਸੀ ਦੇ ਗਿਆ ਕੱਲ੍ਹ ਕੋਈ। ਮੇਰੇ ਗਾਲਾਂ ਬਹੁਤ ਪੈਂਦੀਆਂ ਵੀ ਐਮਰਜੈਂਸੀ ਸੂਟ ਫੜ ਲੈਂਦੀ ਹਾਂ, ਫਿਰ ਮੈਨੂੰ ਨਾ ਖਾਣ ਦੀ ਨਾ ਪੀਣ ਦੀ, ਰੋਟੀ ਦਾ ਟਾਈਮ ਨਹੀਂ ਰਹਿੰਦਾ ਕੋਈ, ਨਾ ਕੋਈ ਬੱਚਿਆਂ ਦਾ ਟਾਈਮ ਰਹਿੰਦਾ ਹੈ ਨਾ। ਫਿਰ ਜਲਦੀ ਜਲਦੀ ਬਣਾਉਣੇ ਹੁੰਦੇ ਨੇਗੇ ਅਤੇ ਫਿਰ ਮੇਰੇ ਗਾਲਾਂ ਬਹੁਤ ਪੈਂਦੀਆਂ, ਤੂੰ ਇੰਨੀ ਜਲਦੀ ਕੱਪੜੇ ਨਾ ਫੜਿਆ ਕਰ। ਅਤੇ ਫਿਰ ਉਹਨਾਂ ਨੇੜੇ ਆਪਣੇ ਗੁਆਂਢ ਦੇ ਵਿੱਚ ਸੀ ਉਹਨਾਂ ਦੇ ਵਿਆਹ ਗਾ, ਅਤੇ ਫਿਰ ਮੈਨੂੰ ਫੜਨੇ ਪੈ ਗਏ। ਸਾਡੇ ਸਿਉਂਕ ਕਹਿੰਦਾ ਸੂਟ ਪਹਿਲਾਂ ਮੇਰੇ ਤੋਂ ਸਿਲਾਈ ਕਰਵਾਉਂਦੇ ਨੇਗੇ ਉਹ। ਪਹਿਲਾਂ ਉਹਨੇ ਕਿਸੇ ਨੂੰ ਹੋਰ ਦਿੱਤੇ ਹੁਣ ਕਿਸੇ ਰਿਸ਼ਤੇਦਾਰੀ 'ਚ, ਉਹਨਾਂ ਨੇ ਜਵਾਬ ਦੇ ਤਾ, ਫਿਰ ਮੈਨੂੰ ਦੇ ਗਏ ਸਿਉਣੇ। ਫਿਰ ਮੈਨੂੰ ਔਖਾ ਹੋ ਜਾਂਦਾ ਗਾ ਜਦੋਂ ਇੱਕਦਮ ਵਾਲੇ ਸੂਟ ਹੁੰਦੇ ਨੇ ਸਿਲਾਈ ਕਰਨੇ। ਇੱਕ ਅੱਜ ਮੇਰਾ ਪੈਰ ਆ ਮਸ਼ੀਨ ਦਾ, ਉਹਦੇ ਨਟ ਨਿਕਲੇ ਪਏ ਸੀ ਨਾ, ਕਰੰਟ ਵਾਲਾ ਕੰਮ ਆ ਵੀ ਰਿਸਕ ਨਹੀਂ ਲੈਣਾ ਸੀਗਾ। ਅੱਧਾ ਘੰਟਾ ਤਾਂ ਮੈਨੂੰ ਨਟ ਪਾਉਣ 'ਤੇ ਲੱਗ ਗਿਆ। ਫਿਰ ਉਹਦਾ ਦੇਸੀ ਜੁਗਾੜ ਬਣਾ ਕੇ ਉਹਦੇ ਵਿੱਚ ਨਟ ਖੜ੍ਹਦੇ ਨਹੀਂ ਸੀ ਇਕੱਲੇ। ਫਿਰ ਉਹ ਕੇਬਲ ਤੀ ਆਪਣੀ, ਕੇਬਲ ਵੱਢ ਕੇ ਲੈ ਗਏ ਖੇਤ, ਅਤੇ ਉਹ ਕੇਬਲ ਸੀ, ਫਿਰ ਉਹਨੂੰ ਵੱਢ ਕੇ ਫਿਰ ਉਹਦੇ ਵਿੱਚ ਪਾ ਕੇ ਫਿਰ ਨਟ ਪਾਏ ਨੇ। ਫਿਰ ਉਹਦਾ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਹੋ ਗਿਆ, ਜਿਹੜਾ ਨੀਚੋਂ ਦੀ ਕਰੰਟ ਵਾਲਾ ਹੁੰਦਾ ਗਾ ਉਹ ਪਰਾਂ ਹੋ ਜਾਂਦਾ ਸੀ, ਪੈਰ ਇੱਧਰ ਹੋ ਜਾਂਦਾ ਸੀ, ਫਿਰ ਖਤਰੇ ਵਾਲਾ ਕੰਮ ਸੀ। ਫਿਰ ਮੈਂ ਉਹ ਠੀਕ ਕਰਵਾਉਣ ਲੱਗ ਗਈ ਉਹਨਾਂ ਤੋਂ। ਪਹਿਲਾਂ ਮੈਂ ਆਪ ਫਿਰੀ ਕਿ ਮੈਂ ਕਰ ਲੂੰਗੀ ਠੀਕ, ਮੈਨੂੰ ਕੋਈ ਨਟ ਨਹੀਂ ਮਿਲੇ। ਆਪਾਂ ਕਰੰਟ ਵਾਲੇ ਕੰਮ ਵਿੱਚ ਬੱਚਿਆਂ ਦਾ ਕੰਮ ਹੈਗਾ, ਕਰਨ ਵੀ ਤਾਂ ਆਉਣ ਸਾਰ ਹੀ ਆਪਣੇ ਬੁਟੀਕ ਦੇ ਵਿੱਚ ਵੜ ਜਾਂਦਾ ਕਿ ਫਿਰ ਬਾਅਦ 'ਚ ਵੇਲ ਹੱਥ ਨਹੀਂ ਆਉਂਦਾ ਹੈਗਾ। ਮੈਂ ਕੱਲ੍ਹ ਵੀ ਸਿਲਾਈ ਕਰ ਲਈ ਅਤੇ ਅੱਜ ਮੈਂ ਸੋਚਿਆ ਮੈਂ ਨਟ ਪਵਾ ਲਾਂ। ਵਿੱਚ ਕਸਟਮਰ ਦਾ ਫੋਨ ਆ ਗਿਆ ਸੀਗਾ, ਉਹਨਾਂ ਨੇ ਸੂਟ ਵਰਕ ਕਰਵਾਉਣੇ ਨੇਗੇ ਅਤੇ ਸਿਲਕ ਪਸ਼ਮੀਨੇ 'ਤੇ। ਸਿਲਕ ਪਸ਼ਮੀਨੇ ਦੀ ਬਹੁਤ ਡਿਮਾਂਡ ਆ, ਮਿਲ ਨਹੀਂ ਰਿਹਾ ਹੈਗਾ। ਮੈਂ ਜਿਹੜੇ ਕੋਲ ਕਲਰ ਆਏ ਸੀ ਵਰਕ ਆਪਣੇ ਹੋ ਗਏ ਨੇਗੇ ਅਤੇ ਹੁਣ ਪਲੇਨ ਪਸ਼ਮੀਨਾ ਜਿਹੜੇ ਕਸਟਮਰ ਮੰਗ ਰਹੇ ਨੇਗੇ। ਮੈਂ ਦੋ ਵਾਰ ਫੋਨ ਕਰਕੇ ਪੁੱਛ ਲਿਆ, ਮਿਲ ਨਹੀਂ ਰਿਹਾ ਹੈਗਾ। ਜਿਹੜੇ ਕਲਰ ਮੈਨੂੰ ਚਾਹੀਦੇ ਨੇ ਮਿਲ ਨਹੀਂ ਰਹੇ ਹੈਗੇ, ਅਤੇ ਕਿਉਂਕਿ ਕਈ ਕਲਰਾਂ ਦੀ ਵੱਧ ਡਿਮਾਂਡ, ਜਿਵੇਂ ਰਸਟ ਕਲਰ ਵੱਧ ਚੱਲ ਰਿਹਾ ਸਿਲਕ ਪਸ਼ਮੀਨੇ ਵਿੱਚ ਅਤੇ ਇੱਕ ਬਲਿਊ, ਅਤੇ ਇੱਕ ਗ੍ਰੀਨ ਕਲਰ ਅਤੇ ਇੱਕ ਮਹਿਰੂਨ। ਚਾਰ ਕਲਰ ਜ਼ਿਆਦਾ ਡਿਮਾਂਡ ਦੇ ਵਿੱਚ ਸਿਲਕ ਪਸ਼ਮੀਨੇ ਦੇ, ਉਹ ਚਾਰੋਂ ਕਲਰ ਮੈਨੂੰ ਮਿਲ ਨਹੀਂ ਰਹੇ ਹੈਗੇ। ਹੁਣ ਦੇਖਦੇ ਹਾਂ, ਮੈਂ ਅੱਜ ਫੇਰ ਦੁਬਾਰਾ ਨਹੀਂ ਜਾ ਕੇ ਆਉਣਾ ਪਊਗਾ ਫਿਰ ਸਪੈਸ਼ਲ। ਸਾਡਾ ਸੂਟ ਵਰਕ ਕਰਵਾ ਕੇ ਰੱਖ ਦਿਓ ਵੀ ਫੇਰ ਨਾ ਟਾਈਮ 'ਤੇ ਜਦੋਂ ਸਰਦੀ ਸ਼ੁਰੂ ਹੋ ਜਾਂਦੀਆਂ ਨੇਗੀਆਂ, ਫਿਰ ਆਹ ਹੋ ਜਾਂਦਾ ਗਾ, ਕੱਢ ਕੇ ਨਹੀਂ ਦਿੰਦੇ ਹੈਗੇ ਵਰਕਰ, ਉਹਨਾਂ ਦਾ ਕੰਮ ਵੱਧ ਹੁੰਦਾ ਗਾ। ਵੀ ਸਾਡੇ ਕਢਾਈ ਕਰਵਾ ਕੇ ਰੱਖ ਦਿਓ, ਤੁਹਾਨੂੰ ਮਿਲਦੇ ਨੇ ਕਲਰ। ਦੇਖਦੇ ਆਂਗੇ ਜਦੋਂ ਹੈ ਨਾ, ਮੈਂ ਪਾ ਕੇ ਤਾਂ ਆਈ ਸੀ ਉਸ ਦਿਨ ਔਡਰ ਦੇ ਵਿੱਚ, ਲਿਆ ਕੇ ਦਿੱਤੇ, ਹੁਣ ਦੁਬਾਰਾ ਮੈਂ ਫੇਰ ਜਾ ਕੇ ਆਉਣਾ ਪਊਗਾ ਮੈਨੂੰ। ਅਤੇ ਉਹ ਵੀ ਕਹਿੰਦੇ ਨੇ ਸਾਨੂੰ ਵੀ ਹੈ ਨਾ ਹੁਣ ਸੀਜ਼ਨ ਆਫ ਹੋ ਗਿਆ, ਵੀ ਕਲਰ ਫਿਰ ਉਹਨਾਂ ਨੂੰ ਸਾਰੇ ਥਾਣ ਚੱਕਣੇ ਪੈਂਦੇ ਨੇ ਸਾਰੇ ਕਲਰਾਂ ਦੇ, ਜਿਹੜੇ ਹੋਲਸੇਲਰ ਹੁੰਦੇ ਨੇਗੇ। ਅਤੇ ਫਿਰ ਉਹ ਇਹਨਾਂ ਨੂੰ ਐਂ ਹੋ ਜਾਂਦਾ ਵੀ ਹੁਣ ਸਾਡੇ ਸੇਲ ਘੱਟ ਹੋਣਗੇ। ਵੈਸੇ ਚੱਲੀ ਜਾਂਦਾ, ਕਿਉਂਕਿ ਜਿਹੜੇ ਬਾਹਰਲੇ ਕਸਟਮਰ ਹੁੰਦੇ ਨੇਗੇ, ਉਹ ਤਾਂ 12 ਮਹੀਨੇ 30 ਦਿਨ ਜਿਹੜਾ ਪਸ਼ਮੀਨਾ ਮੰਗਦੇ ਨੇਗੇ। ਰਾਮਟੈਕਸ ਵਿੱਚ ਤਾਂ ਜਿੰਨੇ ਮਰਜ਼ੀ ਕਲਰ ਲੈ ਲਓ, ਤਾਂ ਪਏ ਸੀਗੇ। ਰਾਮਟੈਕਸ ਵਿੱਚ ਤਾਂ ਆਪਣੇ ਕੋਲ ਵੀ ਪਏ ਨੇ ਕਲਰ, ਪਰ ਸਿਲਕ ਪਸ਼ਮੀਨੇ ਵਿੱਚ ਨਹੀਂ ਮਿਲ ਰਹੇ ਹੈਗੇ। ਮੈਂ ਆਪਣੇ ਲਈ ਵਰਕ ਕਰਵਾਉਣਾ ਸੀਗਾ, ਜਿਹੜੇ ਮੇਰੇ ਕੋਲ ਕਲਰ ਆਏ ਸੀ ਪਹਿਲਾਂ, ਉਹ ਆਪਣੇ ਸੇਲ ਹੋ ਗਏ। ਮੈਨੂੰ ਐਂ ਹੁੰਦਾ ਨਾ ਚਲ ਆਪਾਂ ਤਾਂ ਫਿਰ ਬਾਅਦ 'ਚੋਂ ਕਰ ਲਾਂਗੇ, ਫਿਰ ਲੈ ਲਾਂਗੇ, ਫਿਰ ਮੈਨੂੰ ਮਿਲੇ ਨਹੀਂ ਕਲਰ। ਅਤੇ ਆਪਣੇ ਲਈ ਹੁਣ ਕੋਟਨ ਦੇ ਸੂਟਾਂ ਦੇ ਵੀ ਜਿਹੜੇ ਪਿਕਸ ਆਉਣ ਲੱਗ ਗਏ ਨੇਗੇ, ਬਸ ਆਪਣੇ ਸਟੋਕ ਚੱਕਣਾ ਗਾ। ਅਤੇ ਸਰਦੀਆਂ ਵਾਲੇ ਸੂਟ ਆਪਣੇ ਸੇਲ ਵਿੱਚ ਨੇਗੇ, ਜਿਹੜੇ ਭੈਣਾਂ ਨੇ ਲੈਣੇ ਨੇਗੇ, ਆਪਣੇ ਕੋਲ 15-20 ਸੂਟ ਪਏ ਨੇ ਬਸ, ਬਾਕੀ ਆਪਣਾ ਸਟੋਕ ਜਿਹੜਾ ਨਿਕਲ ਗਿਆ ਗਾ। ਜੇ ਕਿਸੇ ਭੈਣ ਨੇ ਲੈਣੇ ਨੇ, ਕੋਟਰਾਈ ਦੇ ਲੈਣੇ ਨੇ ਅਤੇ ਸਿਮਰ ਪਸ਼ਮੀਨੇ ਦੇ, ਅਤੇ ਹੋਰ ਆਪਣੇ ਕੋਲ ਪਏ ਨੇਗੇ ਰਾਮਟੈਕਸ ਪਸ਼ਮੀਨੇ ਦੇ ਪਏ ਨੇ ਪਲੇਨ ਦੇ ਵਿੱਚ, ਅਤੇ ਤੁਸੀਂ ਲੈ ਸਕਦੇ ਹੋਗੇ ਅਤੇ WhatsApp 'ਤੇ ਆਪਣੇ ਪਿਕਸ ਮੰਗਾ ਕੇ ਸੂਟ ਤੁਸੀਂ ਸਾਡੇ ਕੋਲ ਔਡਰ ਕਰ ਸਕਦੇ ਹੋਗੇ। ਨੰਬਰ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ, 9914731658। ਤੁਸੀਂ ਇਸ ਨੰਬਰ 'ਤੇ WhatsApp message ਕਰਕੇ ਫੋਟੋਆਂ ਮੰਗਵਾ ਸਕਦੇ ਹੋਗੇ। ਮੈਨੂੰ ਪਿੰਪਲ 'ਚ ਮੈਨੂੰ ਬਹੁਤ ਹੋ ਜਾਂਦਾ, ਦੁਖਦਾ ਬਹੁਤ ਜ਼ਿਆਦਾ ਦਰਦ ਹੁੰਦਾ, ਇਹ ਫਿੰਸੀ ਹੁੰਦੀ ਐ, ਮੈਂ ਹੋ ਰਿਹਾ। ਜੇ ਕੋਈ ਗਰਮ ਚੀਜ਼ ਖਾ ਲਾ ਫਿਰ ਪਿੰਪਲਸ ਹੋਣ ਲੱਗ ਜਾਂਦੇ ਨੇ, ਜੇ ਨਾ ਖਾ ਹੈ ਨਾ ਫਿਰ ਵੀਕਨੈਸ ਹੋਣ ਲੱਗ ਜਾਂਦੀ ਹੈ। 2 ਸਾਲ ਤੋਂ ਹੋ ਗਏ ਮੇਰਾ ਬਿਲਕੁਲ ਵੀ ਮੈਂ ਸਿਲਾਈ, ਮੈਨੂੰ ਐਵੇਂ ਅੱਗੇ ਹੁੰਦਾ ਜਲਦੀ ਕੰਮ ਕਰਕੇ ਬਸ ਮਸ਼ੀਨ 'ਤੇ ਬੈਠ ਜਾ, ਵੀ ਛੇਤੀ ਛੇਤੀ ਫਟਾਫਟ ਕੰਮ ਨਿਬੇੜ ਕੇ। ਹੁਣ ਤਾਂ ਮੇਰੇ 'ਚ ਇੰਨਾ ਆਲਸ ਆ ਰਿਹਾ ਸੀਗਾ 1.5 ਸਾਲ ਤੋਂ ਵੀ ਬਸ ਇੱਕ ਅਨਸਾਰ ਜੇ ਸੂਟ ਕਸਟਮਰ ਦੇ ਆ ਜਾਂਦੇ ਸੀਗੇ, ਬਸ ਉੱਠ ਖੜ੍ਹੀ, ਸਿਉਂ ਲਿਆ ਅਤੇ ਕੰਮ ਕਰ ਲਿਆ। ਐਵੇਂ ਨਹੀਂ ਵੀ ਰੂਟੀਨ ਦੇ ਵਿੱਚ ਵੀ ਜਲਦੀ ਨਾਲ ਕੰਮ ਕਰਕੇ ਵੀ ਮਸ਼ੀਨ 'ਤੇ ਬੈਠ ਜਾ। ਅਤੇ ਬਹੁਤ ਜ਼ਿਆਦਾ ਆਲਸ ਹੋ ਰਿਹਾ ਸੀ, ਕਮਜ਼ੋਰੀ ਕਰਕੇ ਹੁੰਦਾ ਸੀ ਉਹ, ਕਿਉਂਕਿ HB ਘੱਟ ਰਿਹਾ ਸੀ ਇੰਨਾ, 8 ਗ੍ਰਾਮ ਤੋਂ ਮੇਰਾ HB ਵੱਧ ਨਹੀਂ ਰਿਹਾ ਸੀਗਾ।
ਤੇ ਹੁਣ ਮੈਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਗਾ। ਵੈਸੇ ਮੇਰੇ ਕੋਈ ਪੇਨ ਵਗੈਰਾ ਨਹੀਂ ਹੁੰਦਾ, ਕੋਈ ਲੱਤਾਂ ਵਿੱਚ ਦਰਦ ਜਾਂ ਕੋਈ ਨਾ ਐਵੇਂ ਵੀ ਕੋਈ ਕਈ ਭੈਣਾਂ ਦੇ ਹੁੰਦਾ ਵੀ ਬੈਕ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਆ ਜਾਂ ਚੀਜ਼ਾਂ ਦੁਖਣ ਲੱਗ ਜਾਂਦੀਆਂ ਸਿਲਾਈ ਕਰਨ ਵੇਲੇ, ਕੋਈ ਮੈਨੂੰ ਇਹੀ ਪ੍ਰੋਬਲਮ ਨਹੀਂ ਹੈਗੀ ਸੀ। ਪਰ ਜਿਹੜਾ ਕੁਛ ਸੀਗਾ ਆਲਸ ਜਿਹਾ ਰਹਿੰਦਾ ਸੀ ਬਸ ਵੀ ਰਹਿਣ ਦੇ ਫਿਰ ਕੱਲ੍ਹ ਨੂੰ, ਅੱਜ ਨਹੀਂ ਸਵੇਰੇ ਕਰ ਲੂੰ, ਸਵੇਰੇ ਨੂੰ ਸ਼ਾਮ ਨੂੰ ਕਰ ਲੂੰ, ਇਹ ਆਲਸ ਰਹਿੰਦਾ ਸੀ। ਇਹ ਆਪਣੇ ਖੂਨ ਦੇ ਵੀ ਹੋਣ ਘਟਣ ਕਾਰਨ ਕਈ ਪ੍ਰੋਬਲਮ ਆਪਾਂ ਨੂੰ ਆਉਂਦੀਆਂ ਨੇ, ਜਾਂ ਆਪਾਂ ਨੂੰ ਜ਼ਿਆਦਾ ਗੁੱਸਾ ਆਉਣ ਲੱਗ ਜਾਂਦਾ ਜਾਂ ਆਲਸ ਵੱਧ ਜਾਂਦਾ ਜਾਂ ਕਈ ਵਾਰ ਸਾਨੂੰ ਗੁੱਸਾ ਪੈਣ ਲੱਗ ਜਾਂਦੇ ਨੇ। ਹੁਣ ਮੈਨੂੰ ਫਰਕ ਲੱਗਦਾ ਬਹੁਤ ਆਪਣੇ ਆਪ ਨੂੰ, 30-40% ਮੈਨੂੰ ਫਰਕ ਲੱਗਦਾ ਵੀ ਕੰਮ ਕਰਨ ਨੂੰ ਦਿਲ ਕਰਦਾ ਨਾ ਅਤੇ ਮਾਇੰਡ ਫਰੀ ਹੋ ਕੇ ਵੀ। ਮੈਂ ਬਹੁਤ ਛੋਟੀ ਜਿਹੀ ਗੱਲ ਸਟਰੈਸ, ਵੀ ਮੈਨੂੰ ਛੋਟੀ ਗੱਲ ਸਟਰੈਸ ਹੋ ਜਾਂਦਾ ਸੀ ਵੀ ਹਾਏ ਮੈਂ ਸੂਟ ਸਿਲਾਈ ਕਰਨਾ, ਮੈਂ ਸੂਟ ਕਸਟਮਰ ਦਾ ਦੇਣਾ ਗਾ ਅਤੇ ਕੰਮ ਪਿਆ ਕਰਨ ਵਾਲਾ, ਸੂਟ ਸਿਲਾਈ ਕਰਨ ਵਾਲੇ ਪਏ ਨੇ, ਟੈਨਸ਼ਨ ਵੱਧ ਲੈਂਦੀ ਸੀ, ਕੰਮ ਘੱਟ ਹੁੰਦਾ ਸੀਗਾ। ਲਓ ਜੀ, ਲਾਈਨਿੰਗ ਆਪਣੀ ਧੋਤੀ ਸੀ, ਦੁਪਹਿਰ ਫੜਾ ਗਈ ਸੀ ਸੂਟ ਉਹ 12-1 ਵਜੇ, ਅਤੇ ਸੁੱਕਣੀਆਂ ਲਾਤੀ ਨੇ ਧੋ ਕੇ ਲਾਈਨਿੰਗ ਸਾਰੀਆਂ। ਲਾਈਨਿੰਗ ਸਾਰੇ ਆਪਾਂ ਧੋ ਕੇ ਅਟੈਚ ਕਰਦੇ ਹੁੰਦੇ ਹਾਂ, ਸੂਟ 'ਤੇ ਲਗਾਉਣੇ ਹੁੰਦੇ ਹੈਗੇ। ਅਤੇ ਸੁੱਕ ਗਏ ਨੇ ਜਿਹੜੀ ਮੈਂ ਸੂਟ ਕਟਿੰਗ ਕਰ ਦੂੰਗੀ ਅਤੇ ਬਾਕੀ ਕੱਲ੍ਹ ਨੂੰ ਕਟਿੰਗ ਕਰਾਂਗੇ, ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ ਹੈਗਾ। ਕਿੰਨੇ ਸੋਹਣੇ ਲੱਗਦੇ ਧੁੱਪ ਦੇ ਵਿੱਚ ਕਲਰ। ਲਓ ਜੀ, ਮੱਝਾਂ ਅੱਜ ਆਪਣੇ ਨਵਾ ਦਿੱਤੀ ਸੀ ਅਤੇ ਲੱਗ ਰਹੀ ਨੇ ਆਰਾਮ ਨਾਲ। ਕੱਖ ਵੀ ਨਹੀਂ ਖਾਧੇ ਤੇ ਇਹਨਾਂ ਨੇ ਦੁਪਹਿਰੇ ਸੰਨੀ ਪਾਈ ਜਿਹੜੀ, ਆਰਾਮ ਦੇ ਨਾਲ ਹੁਣ ਅੰਦਰ ਬੈਠ ਗਈਆਂ। ਪਹਿਲਾਂ ਬਾਹਰ ਬੰਨੀ ਸੀ ਦਰਖਤਾਂ ਨੀਚੇ, ਉੱਥੇ ਥੋੜ੍ਹੀ ਹਵਾ ਲੱਗਦੀ ਹੈਗੀ, ਹੁਣ ਧੁੱਪੇ 'ਤੇ ਬੈਠ ਗਈਆਂ ਨੇ ਆਰਾਮ ਨਾਲ ਆ ਕੇ। ਬਹੁਤ ਜ਼ਿਆਦਾ ਚੁਸਤ ਹੈ ਕੱਟੀ। ਇਹਨਾਂ ਨੂੰ ਐਂ ਹੁੰਦਾ ਬਸ ਮੈਨੂੰ ਕੀ ਲੈ ਕੇ ਆਈਏ ਖਾਣ ਵਾਸਤੇ, ਮੈਂ ਰੋਟੀ ਹੁੰਦੀ ਹੈ ਜਾਂ ਕੋਈ ਕੁਛ ਵੀ ਹੁੰਦਾ ਖਾਣ ਨੂੰ, ਫਿਰ ਮੈਂ ਲੈ ਆਉਣੀ ਹੁੰਦੀ ਹਾਂ, ਫਿਰ ਮੈਂ ਮੂੰਹ 'ਚ ਪਾ ਦਿੰਦੀ ਹਾਂ ਬਸ। ਫਿਰ ਇਹਨਾਂ ਨੂੰ ਕੁਛ ਲੈ ਕੇ ਆਈਏ ਖਾਣ ਨੂੰ। ਇਹ ਵੱਡੀ ਗਾਂ ਨੂੰ ਹਰ ਸਾਲ ਮਸਟੇਟਸ ਦੀ ਪ੍ਰੋਬਲਮ ਹੁੰਦੀ ਹੈ, ਸੂੰਦੀ ਹੈਗੀ। ਥਣ ਜਿਹੜਾ ਸੁੱਜ ਰਿਹਾ ਉਹ ਜਿਹੜਾ ਲਾਸਟ ਵਾਲਾ ਥਣ ਗਾ ਅੱਗੇ ਵਾਲਾ, ਅਤੇ ਦਵਾਈ ਲੈ ਕੇ ਆਉਣੀ ਆ ਮਲੇਰਕੋਟਲੇ ਕੋਲ ਮਿਲਦੀ ਆ ਪਿੰਡ ਦੁੱਲਮਾ ਤੋਂ ਉੱਥੋਂ। ਅਤੇ ਇਹ ਦਵਾਈ ਦਾ 100% ਰਿਜ਼ਲਟ ਮਿਲਿਆ ਸੀ, ਪਹਿਲਾਂ ਵੀ ਪਾਈ ਸੀ, ਪਰ ਪ੍ਰੋਬਲਮ ਇਹਨੂੰ ਹਰ ਸਾਲ ਹੋਣ ਲੱਗ ਜਾਂਦੀ ਹੈਗੀ। ਅਤੇ ਉਹਨੂੰ ਦੱਸ ਕੇ ਦਵਾਈ ਲੈ ਕੇ ਆਵਾਂ ਵੀ ਹਰ ਸਾਲ ਪ੍ਰੋਬਲਮ ਕਿਉਂ ਹੁੰਦੀ ਆ, ਕੋਈ ਦਵਾਈ ਹੋਰ ਵੀ ਵਧੀਆ ਦੇ ਦਿਓ। ਦੇਸੀ ਦਵਾਈ ਦਿੰਦੇ ਨੇਗੇ ਉਹ, ਮੁਸਲਮਾਨ ਨੇਗੇ। ਜੇ ਕਿਸੇ ਭੈਣ ਭਾਈ ਨੂੰ ਨੰਬਰ ਲੈਣਾ ਹੋਵੇ ਨਾ, ਨੰਬਰ ਪਤਾ ਨਹੀਂ ਕਿਉਂ ਉਹਨਾਂ ਦਾ ਲੱਗ ਨਹੀਂ ਰਿਹਾ ਹੈਗਾ। ਜੇ ਕਿ ਉਹਨਾਂ ਦਾ ਨੰਬਰ ਵੀ ਮੰਗਾ ਲਾਂਗੇ ਹੋਰ, ਤਾਂ ਤੁਸੀਂ ਨੰਬਰ ਲੈ ਸਕਦੇ ਹੋਗੇ। ਇੱਧਰ ਬੱਚੇ ਲੱਗ ਰਹੇ ਨੇ ਪੀਚੋ ਖੇਡਣ, ਵਧੀਆ ਨਾ ਫੋਨ 'ਤੇ ਬੜੇ ਰਹਿੰਦੇ ਨੇ, ਨਾਲ ਤਾਂ ਧਰਾਣੇ ਵਿੱਚ ਜਿਹੜਾ ਬਾਹਰ ਖੇਡ ਲੈਂਦੇ ਨੇ, ਨਹੀਂ ਫੋਨ 'ਤੇ ਬੈਠ ਜਾਂਦੇ ਬਸ। ਸਕੂਲੋਂ ਆ ਕੇ ਟਿਊਸ਼ਨ 'ਤੇ, ਟਿਊਸ਼ਨ ਤੋਂ ਬਸ ਫਿਰ ਫੋਨ 'ਤੇ।
ਕੱਚਾ ਕਿਤੇ ਨਹੀਂ ਇਹਨਾਂ ਨੂੰ ਫਿਰ ਖੇਡਣ ਨੂੰ ਮਿਲਦਾ, ਬਸ ਆਪਣੀ ਗਲੀ 'ਚ ਆ ਕੇ ਇੱਥੇ ਖੇਡ ਲੈਂਦੇ ਨੇਗੇ। ਕਿਉਂ ਕੱਚਾ ਤਾਂ ਕਿਤੇ ਹੁਣ ਰਹੀ ਨਹੀਂ, ਹਰ ਇੱਕ ਦੇ ਨਾ ਪੱਕਾ ਜਗ੍ਹਾ ਹੈਗੀ। ਅਤੇ ਬਸ ਇਹ ਵੀ ਅਸੀਂ ਤਾਂ ਨਹੀਂ ਪੱਕੀ ਕਰਾਉਂਦੇ, ਕਿਉਂਕਿ ਫਿਰ ਸਾਡੇ ਆਪਣੀ ਖੇਤ ਵਿੱਚ ਗਲੀ ਕੱਢੀ ਹੋਈ ਹੈ, ਨਹੀਂ ਫਿਰ ਸਰਕਾਰੀ ਹੋ ਜੂਗੀ। ਜਦੋਂ ਸਰਕਾਰੀ ਇੱਟ ਪੈ ਜਾਂਦੀ ਹੈ, ਕਰਕੇ ਅਸੀਂ ਜਦੋਂ ਪਾਉਣੀ ਬਸ ਆਪਣੀ ਪਾਵਾਂਗੇ। ਨਹੀਂ ਬਸ ਵਧੀਆ ਠੀਕ ਹੈ ਨਾ, ਕੱਚਾ ਵਧੀਆ ਲੱਗਦਾ ਗਾ ਨਾਲੇ। ਥੋੜ੍ਹਾ ਜਿਹਾ ਕੱਚਾ ਹੋਣਾ ਵੀ ਜ਼ਰੂਰੀ ਹੈਗਾ। ਲਓ ਜੀ, ਹੁਣ ਆਪਾਂ ਚੋ ਲਈਏ ਧਾਰ। ਟਾਈਮ ਹੋ ਗਿਆ 5:30 ਵਜੇ ਦਾ। ਫਿਰ ਅੰਦਰ ਬੰਨ੍ਹ ਦਾਂਗੇ। ਮੌਸਮ ਵਧੀਆ ਹੋ ਰਿਹਾ ਹੈਗਾ ਹੁਣ। ਅਤੇ ਇੱਥੇ ਮੈਂ ਹੁਣ ਕੱਪੜੇ ਚੇਂਜ ਕਰਕੇ ਫਿਰ ਪਸ਼ੂਆਂ 'ਚ ਸਮੈਲ ਜਿਹੀ ਮਾਰਨ ਲੱਗ ਜਾਂਦੀ ਗੋਹੇ ਦੀ। ਇੱਕ ਜਿਹੜੀ ਪਰਾਂ ਵਾਲੀ ਮੇਰੀ ਮੱਝ ਹੈਗੀ, ਇੱਧਰ ਉੱਧਰ ਬਹੁਤ ਹੁੰਦੀ ਹੈਗੀ। ਫਿਰ ਜਿਹੜੇ ਸਵੇਰੇ ਪਾਏ ਤੇ ਉਹੀ ਪਾ ਲਏ, ਦੁਬਾਰਾ ਫਿਰ ਚੇਂਜ ਕਰਕੇ ਬਦਲ ਲੂੰਗੀ। ਨਹੀਂ ਫਿਰ ਮਾੜੇ ਮਾੜੇ ਕੱਪੜੇ ਖਰਾਬ ਹੋ ਜਾਂਦੇ ਫਿਰ ਹੈ ਨਾ, ਬਿਸਤਰੇ ਜਿਵੇਂ ਜੀਅ ਨਹੀਂ ਕਰਦਾ ਹੈਗਾ ਕੱਪੜੇ ਲੈ ਕੇ ਉਹੀ ਜਿਹੇ ਪੈਣ ਨੂੰ। ਇਹ ਤਾਂ ਇਹ ਖੜ੍ਹ ਜਾਂਦੀ ਜਿਹੜੀ ਪਰਾਂ ਵਾਲੀ, ਤਾਂ ਇੱਧਰ ਉੱਧਰ ਹੋ ਗਈ, ਬਹੁਤ ਤੰਗ ਕਰਦੀ ਨੇ ਐਵੇਂ ਮੱਲੋ ਮੱਲੀ ਕੱਪੜੇ ਖਰਾਬ ਕਰਵਾਉਂਦੀ ਨੇ। ਇੱਕ ਮੱਝ ਸੇਲ ਹੋ ਗਈ ਅਤੇ ਇੱਕ ਆਪਣਾ ਕੱਟਾ ਸੇਲ ਕਰਤਾ ਸੀਗਾ। ਦੋ ਪਸ਼ੂਆਂ ਨਾਲ ਡੰਗਰ ਘੱਟ ਗਏ ਨੇਗੇ। ਹੁਣ ਦੇਖਦੇ ਇੱਕ ਝੋਟੀ ਜਿਹੜੀ ਉਹ ਵੀ ਨਹੀਂ ਇਹਨਾਂ ਨਵੀਂ ਕੋਈ ਆਸ ਹੋ ਰਹੀ, 3.5 ਸਾਲ ਦੀ ਹੋ ਗਈ। ਸਾਡੇ ਕਦੇ ਵੀ ਐਵੇਂ ਨਹੀਂ ਹੋਇਆ ਹੈਗਾ ਵੀ ਕੋਈ ਝੋਟੀ ਐਵੇਂ ਹੋ ਜੇ। 2.5 ਸਾਲ ਦੀਆਂ ਹੋ ਜਾਂਦੀਆਂ ਨੇਗੀਆਂ ਅਤੇ 3.5 ਸਾਲ ਦੀ ਸੂ ਪੈਂਦੀਆਂ ਨੇਗੀਆਂ। ਪਤਾ ਨਹੀਂ ਉਹਨੂੰ ਕਿਉਂ ਇੰਨੀ ਕੁਛ ਖਾਂਦੀ, ਨਾ ਤਾਂ ਉਹ ਗੁੜ ਖਾਂਦੀ ਆ, ਨਾ ਕੋਈ ਵੜੇਵੇਂ ਖਾਂਦੀ ਆ, ਕੋਈ ਵੀ ਚੀਜ਼ ਨਹੀਂ ਖਾਂਦੀ ਹੈਗੀ। ਅਤੇ ਮੈਂ ਫਲ ਲਿਆ ਕੇ ਪਾਇਆ ਸੀ, ਨਾ ਉਹ ਖਾਂਦੀ ਆ, ਉਹ ਗਰਮ ਚੀਜ਼ ਨਾ ਕੋਈ ਵੀ ਖਾਂਦੀ ਨਹੀਂ ਹੈਗੀ। ਕੋਈ ਵੀ ਚੀਜ਼ ਸਮੈਲ ਵਾਲੀ ਬਸ ਉਹਦੀ ਛੱਡ ਦਿੰਦੀ ਹੈਗੀ, ਨਾ ਕੋਈ ਪਾਊਡਰ ਵਗੈਰਾ ਖਾਂਦੀ ਹੈਗੀ। ਪਤਾ ਨਹੀਂ ਉਹਨੂੰ ਕੀ ਲੱਗੀ ਜਾਂਦਾ, ਕਾਹਦੇ ਨਾਲ ਇੰਨਾ ਰਾਜੀ ਹੋਈ ਜਾਂਦੀ, ਚਰਬੀ ਚੜ੍ਹੀ ਜਾਂਦੀ ਹੈਗੀ। ਹੁਣ ਡਾਕਟਰ ਨੇ ਕਿਹਾ ਸੀ ਤੁਸੀਂ ਕੱਖ ਘਟਾ ਦਿਓ ਵੀ ਇਹਦੇ ਕੱਖ ਘੱਟ ਪਾਇਆ ਕਰੋ, ਦਾਣਾ ਵੀ ਘਟਾ ਦਿਓ। ਅਤੇ ਪਹਿਲਾਂ ਮੈਨੂੰ ਪਾਊਡਰ ਪਾਇਆ ਸੀ, ਪਾਊਡਰ ਖਾ ਲੈਂਦੀ ਸੀ ਹਜੇ। ਜਿਹੜਾ ਮਿੰਨੀ ਮਿਕਸਚਰ ਹੁੰਦਾ ਉਹ ਨਹੀਂ ਖਾਂਦੀ, ਇੱਕ ਹੋਰ ਪਾਊਡਰ ਮੰਗਵਾਇਆ ਸੀ ਉਹ ਖਾ ਲੈਂਦੀ, ਮਿੰਨੀ ਮਿਕਸਚਰ ਨਹੀਂ ਖਾਂਦੀ ਹੈਗੀ। ਦੇਖਦੇ ਹਾਂ 10-20 ਦਿਨ ਡਾਕਟਰ ਦੀ ਸਲਾਹ ਲੈ ਕੇ, ਨਹੀਂ ਫਿਰ ਸੇਲ ਕਰਕੇ ਕੋਈ ਮੱਝ ਲਿਆਵਾਂਗੇ ਹੋਰ। ਅਤੇ ਲੈ ਕੇ ਤਾਂ ਮੱਝ ਹੀ ਆਵਾਂਗੇ, ਕਿਉਂਕਿ ਫਿਰ ਪੈਸੇ ਇੱਧਰ ਉੱਧਰ ਹੋ ਜਾਂਦੇ ਨੇਗੇ ਅਤੇ ਹੁਣ ਪਸ਼ੂ ਦਾ ਫਿਰ ਪਸ਼ੂ ਬਣ ਜਾਂਦਾ, ਜੇ ਆਪਣੇ ਪਸ਼ੂ ਰੱਖਣੇ ਨੇਗੇ। ਅਤੇ ਫਿਰ ਨਹੀਂ ਐਂ ਵੀ ਜੇ ਵਿਕਦੀ ਜਿੰਨੇ ਕੁ ਵਿੱਚ ਪੈਸੇ ਪਾ ਕੇ ਹੋਰ ਕੋਈ ਤਾਜ਼ੀ ਸੂਈ ਮੱਝ ਲਿਆਵਾਂਗੇ ਗਰਮੀ 'ਚ, ਕਿਉਂਕਿ ਬਾਖੜੀ ਹੋ ਜਾਣਗੀਆਂ ਮੱਝਾਂ, ਫਿਰ ਦੁੱਧ ਨਹੀਂ ਪੈਂਦਾ ਹੈਗਾ ਅੱਗੇ ਗਰਮੀ ਵਿੱਚ, ਕਿਉਂਕਿ ਦੁੱਧ ਮਹਿੰਗਾ ਹੁੰਦਾ। ਕਿਉਂਕਿ ਮੱਝ ਦੇਖ ਕੇ ਲਿਆਵਾਂਗੇ। ਅਤੇ ਹੁਣ ਗਰਮੀ ਵਿੱਚ ਦੋਨੇ ਆਪਣੀਆਂ ਗਾਈਆਂ ਵੀ ਸੂ ਪੈਣਗੀਆਂ ਅਤੇ ਇੱਕ ਮੱਝ ਹੋ ਜੂਗੀ, ਫਿਰ ਦੁੱਧ ਵਧੀਆ ਪੈ ਜਾਂਦਾ ਗਾ। ਵੀਰ ਜੀ ਪਤਾ ਨਹੀਂ ਕੀ ਲੈ ਕੇ ਆਏ ਨੇ ਭਾਂਡੇ ਵਿੱਚ, ਪਤਾ ਨਹੀਂ ਕੀ ਲੈ ਕੇ ਆਏ ਨੇ, ਕੋਈ ਸਬਜ਼ੀ ਵਗੈਰਾ ਲੈ ਕੇ ਆਏ, ਮੰਮੀ ਦੀ ਪਾਰਟੀ 'ਤੇ ਗਏ ਸੀ, ਜਦੋਂ ਉਹਨਾਂ ਨੇ ਸਬਜ਼ੀ ਨਾ ਦੇਤੀ ਹੋਵੇ। ਪਤਾ ਨਹੀਂ ਕਿਉਂ ਅੱਜ ਦੁੱਧ ਨਹੀਂ ਲਾਇਆ ਇਹਨੇ, ਬਹੁਤ ਟਾਈਮ ਲਵਾ ਦਿੱਤਾ ਧਾਰ ਚੋਣ 'ਤੇ ਵੀ। ਕਈ ਵਾਰ ਐਵੇਂ ਕਰਦੀ ਇਹ, ਜਲਦੀ ਨਹੀਂ ਲਾ ਲੈਂਦੀ, ਕਈ ਵਾਰ ਲਾਉਂਦੀ ਨਹੀਂ ਹੈਗੀ, ਮੈਂ ਟਾਈਮ ਲਵਾ ਦਿੰਦੀ ਹੈਗੀ।
ਲਓ ਜੀ, ਧਾਰ ਆਪਾਂ ਚੋਏ ਹੈਗੇ, ਟਾਈਮ ਹੋ ਗਿਆ, ਵੱਜ ਗਏ ਨੇਗੇ 6। ਤੇ ਵੀਡੀਓ ਫਿਰ ਤਾਂ ਕੱਲ੍ਹ ਤੱਕ ਆਊਗੀ ਸ਼ਾਇਦ। ਰੋਟੀ ਫਿਰ ਖਾਊਂਗੀ ਬਾਅਦ ਚ। ਮੈਂ ਧਾਰਾਂ ਚੋਏ, ਮੰਮੀ ਰੋਟੀ ਬਣਾਉਣ ਲੱਗ ਰਹੀ ਹੈਗੀ ਤੇ ਮੈਂ ਕਮੀਜ਼ ਕਟਿੰਗ ਕਰਦਾ ਤੇ ਜਲਦੀ ਨੇ ਰਾਤ ਨੂੰ ਇਹਨੇ ਦੋ ਕਮੀਜ਼ ਬਣਾ ਦੂੰਗੀ, ਫਿਰ ਤਰਪਾਈ ਵਾਸਤੇ ਚਲੇ ਜਾਣਗੇ। ਇੱਕ ਕਮੀਜ਼ ਤਰਪਾਈ ਵਾਸਤੇ ਭੇਜਤਾ, ਕੰਪਲੀਟ ਕਰਤਾ ਸੂਟ। ਹੁਣ ਪਹਿਲਾਂ ਦੋ ਕਮੀਜ਼ ਬਣਾ ਕੇ ਫਿਰ ਸਲਵਾਰ ਬਣਾਉਂਗੀ ਉਸ ਤੋਂ ਬਾਅਦ। ਚਲੋ, ਬੱਚੇ ਨੂੰ ਕਾਫੀ ਰੌਲਾ ਪਾ ਰੱਖਿਆ, ਪਿੱਛੋਂ ਖੇਡਣ ਲੱਗ ਰਹੇ, ਉਹਨਾਂ ਨੂੰ ਮੈਂ ਹਟਾਉਣੀ ਆ, ਹਨੇਰਾ ਹੋ ਰਿਹਾ ਕਾਫੀ ਹੁਣ, ਦਿਨ ਛਿਪ ਗਿਆ ਤੇ ਪੀਚੋ ਖੇਡਣ ਲੱਗ ਰਹੇ ਇਕੱਠੇ ਹੋ ਕੇ ਸਾਰੇ ਬੱਚੇ। ਚਲੋ ਵਧੀਆ ਨਾ, ਬੱਚੇ ਮੋਬਾਇਲ 'ਤੇ ਨਹੀਂ ਲੱਗਦੇ ਹੈਗੇ, ਜਿਹੜਾ ਬਾਹਰ ਖੇਡ ਲੈਂਦੇ ਨੇਗੇ, ਨਹੀਂ ਫਿਰ ਫੋਨ 'ਤੇ ਬੈਠੇ ਰਹਿੰਦੇ ਨੇ ਜਾਂ ਫਿਰ ਪੜ੍ਹਨ 'ਤੇ ਰਹਿੰਦੇ ਨੇਗੇ। ਸਾਰਾ ਦਿਨ ਸਕਰੀਨ 'ਤੇ ਲੱਗੇ ਰਹਿੰਦੇ ਨੇ, ਕਦੇ ਪੜ੍ਹਾਈ 'ਤੇ ਨਿਗਾਹ ਲੱਗਦੀ, ਕਦੇ ਫੋਨ ਤਾਂ ਵੈਸੇ ਘੱਟ ਦੇਖਦੇ ਨੇਗੇ, ਕਿਉਂਕਿ ਸਕੂਲ ਚਲੇ ਜਾਂਦੇ ਨੇ, ਫਿਰ ਆ ਕੇ ਟਿਊਸ਼ਨ ਚਲੇ ਜਾਂਦੇ ਨੇਗੇ, ਫਿਰ ਇੱਥੇ ਖੇਡ ਲੈਂਦੇ ਘੰਟਾ 2 ਘੰਟੇ, ਵਧੀਆ ਟਾਈਮ ਪਾਸ ਹੁੰਦਾ ਬੱਚਿਆਂ ਦੇ ਨਾਲ, ਨਹੀਂ ਫੋਨ 'ਤੇ ਬੈਠੇ ਰਹਿੰਦੇ ਨੇਗੇ। ਚਲੋ ਜੀ, ਆਪਾਂ ਬਲੌਗ ਦੇ ਇੱਥੇ ਐਂਡ ਕਰ ਦਿਆਂਗੇ। ਬਲੌਗ ਦੇ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।